ਉਹਨੂੰ ਯੈਲੋ ਰੰਗ ਸੋਹਣਾ ਲੱਗਦਾ, ਫੁੱਲ ਸਰਸੋਂ ਦੇ ਸੁੰਘਦੀ ਫਿਰੇ। ਉਹ ਯਾਰ, ਸਰਸੋਂ ਤੋਂ ਯਾਦ ਆਇਆ, ਸਰੋਂ ਦਾ ਸਾਗ ਕਿੰਨਾ ਸੋਹਣਾ ਲੱਗਾ ਹੈ, ਤੋੜੀਏ ਹੈ?
ਓ ਯਾਰ, ਚੰਗਾ ਲੱਗਦਾ ਕਿਸੇ ਦੀ ਪੈਲੀ ਸਾਗ ਤੋੜਾਂਗੇ, ਵੱਖਰੀ ਡਾਂਗ ਮਾਰੂ ਅਗਲਾ।
ਸਾਡੇ ਤੇ ਕਦੇ ਡਾਂਗ ਵੱਜੀ ਨਹੀਂ ਹੈਗੀ। ਸਾਡੇ ਪਿੰਡ ਮੈਂ ਤੇ ਮੇਰੀ ਬੇਬੇ ਸਾਗ ਮੇਰਾ ਤੋੜ ਕੇ ਖਾਦਾ ਤਾਇਆ ਤਾਇਆ।
ਕਿਸੇ ਦੀ ਪੈਲੀ ਚੋਂ ਹੀ?
ਕਿਸੇ ਦੀ ਪੈਲੀ ਤੇ ਕੀ, ਸਾਗ ਤੋੜ ਲਿਆ ਤਾਂ ਸਾਡਾ ਹੀ ਹੋ ਗਿਆ ਫਿਰ। ਨਾਲੇ ਏਡੀ ਕਿਹੜੀ ਗੱਲ ਆ, ਸਾਗ ਬਣਾ ਕੇ ਕੌਲੀ ਉਹਨਾਂ ਨੂੰ ਵੀ ਦੇ ਆਈਦੀ ਸੀ, ਲਾਂਭਾ ਲੱਥ ਗਿਆ।
ਯਾਰ, ਮੈਂ ਨਹੀਂ ਸਾਗ ਸੂਗ ਖਾਣਾ, ਸਾਗ ਖਾ ਖਾ ਧੁੰਨੀ ਹਰੀ ਹੋ ਗਈ ਅੱਗੇ ਮੇਰੀ।
ਮੈਂ ਤੇ ਖਾਣਾ ਹੈ ਨਾ। ਹਾਏ ਸਾਗ, ਹਾਏ ਸਾਗ, ਰੋਕਿਓ ਜੀ, ਰੋਕਿਓ, ਰੋਕਿਓ।
ਨਾ ਕਰ ਯਾਰ।
ਹਾਏ ਰੋਕ ਦੋ ਵੇਲੋ, ਰੋਕੋ, ਰੋਕ ਦੋ। ਹਾਏ, ਜੇ ਮੈਨੂੰ ਦਿਖ ਜੇ ਸਾਗ ਕਿਤੇ ਤੇ ਮੈਂ ਕਰਕੇ ਫਲਾਈ ਆਵਾਂ।
ਕੀ ਕਰਦੀ ਪਈ ਆ ਯਾਰ? ਮੈਨੂੰ ਬੇਇੱਜ਼ਤੀ ਮਹਿਸੂਸ ਹੋਣ ਡਈ ਆ ਯਾਰ।
ਖਾਣ ਲੱਗੇ ਨੀ ਬੇਇੱਜ਼ਤੀ ਮਹਿਸੂਸ ਹੁੰਦੀ?
ਓ ਯਾਰ।
ਤੇ ਕਹਿੰਦੇ ਮੱਖਣ ਵੀ ਪਾ ਦੇ, ਦੇਸੀ ਘਿਓ ਵੀ ਪਾ ਦੇ। ਚਲ ਛੇਤੀ ਹੋਈ, ਛੇਤੀ ਹੋਈ, ਸਾਗ ਤੋੜਨਾ।
ਉਹ ਮੈਨੂੰ ਨਹੀਂ ਤੋੜਨਾ ਆਉਂਦਾ।
ਰੋਟੀ ਤੋੜਨੀ ਆਂਦੀ ਨਾ? ਹਾਏ, ਕੱਚੀਆਂ ਕੱਚੀਆਂ ਕੁਲੀਆਂ ਕੁਲੀਆਂ ਗੰਦਲਾਂ ਹੈਗੀਆਂ ਆ।